ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਉਦੋਂ ਲੱਗੇ ਉਦੋਂ ਉਦੋਂ ਆਏ ਤੂੰ ਉਦੋਂ ਮਾਰਿਆ
ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਦੋ ਤੋਕੜ ਗੱਭਣ ਜੀ, ਇੱਕ ਤੋਕੜ ਤੇ ਦੋ ਗੱਭਣਾਂ ਤੇ ਇੱਕ ਤਾਜੀ ਸੂਈ ਗਾਂ ਲੈ ਕੇ ਆਏ ਹਾਂ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਹਾਂ, ਤਸੱਲੀ ਪਰਖ ਤੁਸੀਂ ਕਰਨੀ ਹੈ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
78884 34737।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਜੀ ਪਹਿਲਾ ਸੂਆ, ਦੂਜੇ ਦੀ ਗੱਭਣ, 6 ਮਹੀਨਿਆਂ ਦੀ ਗੱਭਣ, 7 ਕਿਲੋ ਦੁੱਧ ਆ ਜੀ।
7 ਕਿਲੋ ਦੁੱਧ ਆ।
ਹਾਂਜੀ, ਥਣਾਂ ਦੀ ਓਕੇ ਜੀ।
ਥਣਾਂ ਦੀ ਡਨ ਆ ਜੀ। ਠੀਕ ਹੈ ਬਾਈ, ਤੋਰ ਕੇ ਦਿਖਾ ਦੀ ਨਾਲ ਦੀ ਨਾਲ।
ਹਾਂਜੀ ਹਾਂਜੀ, ਆ ਕੱਢ ਦੇ।
ਸੂਆ ਬਾਈ ਦੱਸਦਾ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਜ਼ਰੂਰ ਲੈ ਕੇ ਆਇਓ ਜੀ। ਜਿਹੜਾ ਨੈੱਟ ਤੋਂ ਤਿਆਰ ਹੈ ਜੀ ਉਹ 7 ਕਿਲੋ ਆ, 2 ਟਾਈਮ 4 ਟਾਈਮ 6 ਟਾਈਮ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੀ ਡਨ ਆ ਜੀ।
ਹਾਂ, ਥਣਾਂ ਦੀ ਓਕੇ ਜੀ।
ਠੀਕ ਹੈ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ, ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਹਾਂ, ਸੋਹਣੇ ਆ, ਗੈਪ ਤੇ ਲੱਗੇ ਆ ਬਾਈ। ਵੈਸੇ ਹੀ ਲੂਲ ਜੀ ਮਾੜੀ ਜਿਹੀ ਥਾਂ ਤੇ ਜੀ।
ਇਹ ਵੈਸੇ ਆ ਜੀ, ਕੋਈ ਉਹੋ ਜਿਹੀ ਗੱਲਬਾਤ ਨਹੀਂ ਕਿ ਥਣ ਓਕੇ ਆ।
ਠੀਕ ਹੈ, ਥਣਾਂ ਦੀ ਡਨ ਹੋਊਗੀ ਜੀ।
ਹਾਂ, ਮੈਂ ਕਹਿੰਦਾ ਵੀ ਪਾਸ ਕਰਕੇ ਲਈ ਆਵੇ।
ਸਹੀ ਗੱਲ ਆ, ਆਪਦੀ 2 ਟਾਈਮ 4 ਟਾਈਮ ਚੋ ਕੇ ਲੈ ਜੇ, ਲੈ ਚੱਲੀ ਵੀਰੇ। ਰੀਜਨਲ ਪੰਜਾਬ ਵਾਲੀ ਜਰਸੀ, ਬਾਕੀ ਰੰਗ ਪ੍ਰਿੰਟ ਚੰਗਾ ਜੀ ਪੂਰਾ। ਡਿਮਾਂਡ ਵੀਰੇ ਇਹਦੀ?
ਇਹਦੀ ਡਿਮਾਂਡ ਹੈਗੀ ਜੀ 37,000, ਮਾਨਤਾਨ ਕਰ ਦਿਆਂਗੇ।
ਹੋ ਮਾਨਤਾਨ। ਠੀਕ ਹੈ ਜੀ।
ਉਹ ਕਹਿੰਦੇ ਜੀ ਤਾਜੀ ਸੂਈ ਸੱਜਰ 18-19 ਕਿਲੋ ਦੁੱਧ ਦਿੱਤਾ ਇਹਨੇ।
ਹਾਂਜੀ ਹਾਂਜੀ, ਪਹਿਲੇ ਸੂਏ।
ਹਾਂਜੀ ਹਾਂਜੀ, ਐਤਕੀ ਪਹਿਲੇ ਸੂਏ ਦਿੱਤਾ ਇਹਨੂੰ।
ਠੀਕ ਹੈ ਬਾਈ।
ਹਾਂ, ਹੁਣ ਦੂਜਾ ਸੂਆ ਸੂਣੀ ਆ, ਇਹ ਨਹੀਂ ਪਤਾ ਜੀ ਵੱਧ ਵੀ ਕੱਢ ਜੇ ਜੀ, ਹਨਾ।
2 ਨੰਬਰ ਨਾਲ ਦੀ ਨਾਲ ਵੀਰੇ ਤੋਰ ਦਿਆ ਕਰੀ। ਸੂਆ ਕਿੰਨਵਾਂ ਜੀ?
ਉਹਦਾ ਪਹਿਲਾ ਸੂਆ ਜੀ, ਦੂਜੇ ਦੇ ਗੱਭਣ ਆ।
ਹਾਂਜੀ, ਇਹਦਾ 2 ਨੰਬਰ ਦਾ ਜੀ।
ਹਾਂ, ਇਹਦਾ ਦੂਜਾ ਸੂਆ ਜੀ, ਤੀਜੇ ਦੀ ਗੱਭਣ ਆ।
ਤੀਜੇ ਹਫ਼ਤੇ ਗੱਭਣ, ਕਿੰਨੇ ਟਾਈਮ ਦੀ ਜੀ?
ਹਾਂਜੀ, ਇਹ ਹੈਗੀ 5.5 ਮਹੀਨਿਆਂ ਦੀ।
ਦੁੱਧ ਕਿੰਨਾ ਜੀ?
ਦੁੱਧ ਇਹ ਥੱਲੇ ਹੈਗਾ ਜੀ 6 ਕਿਲੋ।
ਠੀਕ ਹੈ ਜੀ, ਥਣਾਂ ਦੀ ਡਨ ਆ ਜੀ।
ਹਾਂਜੀ, ਥਣਾਂ ਦੀ ਓਕੇ ਜੀ।
ਠੀਕ ਹੈ, ਇਹ ਵੀ ਜਰਸੀ ਆ ਜਾਂਦੀ ਆ, ਰੰਗ ਪ੍ਰਿੰਟ ਦੀ ਇਹ ਵੀ ਚੰਗੀ ਹੈ ਜੀ। ਸੂਆ ਦੂਜਾ, ਸੂਈ ਵੀ ਹੈ, ਤੀਜੇ ਵਾਸਤੇ 5.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਦੁੱਧ 6 ਕਿਲੋ ਆ, 2 ਟਾਈਮ 4 ਟਾਈਮ 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਦੀ ਚੰਗੀ ਆ। ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ ਜੀ। ਥਣ ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਥਣ ਆ ਜੀ। ਕੱਦ ਕਾਠ ਵੀ ਚੰਗਾ ਜੀ, ਇਹਦਾ ਵਜਨ ਵੀ ਚੰਗਾ ਜੀ। ਸੱਜਰ ਨੇ ਚੰਗਾ ਦੁੱਧ ਦਿੱਤਾ ਹੋਊਗਾ ਜੀ। ਅੱਜ ਦੀ ਡਿਮਾਂਡ ਜੀ ਇਹਦੀ?
ਆਹ ਡਿਮਾਂਡ ਹੈਗੀ 35,000 ਜੀ, ਜੋੜੇ ਦਾ ਕਰ ਦਿਆਂਗੇ ਜੀ।
ਜੋੜਾ ਲੈ ਜੀ ਕੋਈ। ਠੀਕ ਹੈ ਜੀ, ਅੱਜ ਦੀ ਡਿਮਾਂਡ 35,000 ਰੁਪਇਆ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋਊ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਜੀ ਦੂਜਾ ਸੂਆ ਮੰਨ ਕੇ ਚੱਲ ਹੈ ਤੋਕੜ ਆ। ਅਗਲਾ ਕਹਿੰਦਾ 2.5 ਮਹੀਨੇ ਹੋਏ, ਆਪਾਂ ਨਹੀਂ ਇਹ ਗੱਲ ਨੂੰ ਕਹਿੰਦੇ 3 ਹੋ ਗਏ, ਹੁਣ 3.5 ਹੋ, ਕਿੰਨਾ ਹੋ ਗਿਆ ਜਦੋਂ, ਹਾਂ, ਜਦੋਂ ਕੋਈ ਪ੍ਰੂਫ ਹੀ ਨਹੀਂਗਾ।
ਕਿੰਨਾ ਹੋ ਗਿਆ? ਤੋਕੜ ਹੀ ਹੋਈ ਹੈ।
ਤੇ ਪਰ 15 ਕੁ ਦਿਨ ਉਹ ਆਂਹਦੇ ਹੋ ਗਏ ਟੀਕਾ ਭਰੇ ਨੂੰ, ਆਪਾਂ ਉਹਦੀ ਕੋਈ ਗਾਰੰਟੀ ਨਹੀਂ ਆਪਾਂ ਦਿੰਦੇ ਉਹ ਚੀਜ਼ ਦੀ।
ਠੀਕ ਹੈ ਜੀ,
ਹਾਂ, ਉਹ ਅਗਲੇ ਦੀ ਕਿਸਮਤ ਆ। ਹਾਂ ਵੀ
ਤੋਰ ਕੇ ਦਿਖਾ ਦੀ ਬਾਈ।
ਰਹਿ ਵੀ ਸਕਦੀ ਆ, ਨਹੀਂ ਵੀ ਰਹਿ ਸਕਦੀ ਹਨਾ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇੱਥੇ 7 ਕਿਲੋ ਆ ਜੀ,
ਠੀਕ ਹੈ ਜੀ, 7 ਕਿਲੋ ਦੁੱਧ ਹੈ ਜੀ।
7 ਕਿਲੋ ਕੰਡੇ ਵਾਲਾ ਜੀ।
ਹਾਂ, ਦੂਜਾ ਸੂਆ ਸੂਈ ਹੈ ਜੀ।
ਹਾਂਜੀ, ਦੂਜਾ ਸੂਆ।
ਲੈ ਚੱਲੀ ਵੀਰੇ ਇੱਧਰ ਨੂੰ। ਸੂਆ ਦੂਜਾ ਸੂਈ ਆ। ਬਾਈ ਕਹਿੰਦਾ ਆਪਾਂ ਤੋਕੜੀ ਲਿਆਂਦੀ ਐ, ਮੈਂ ਕਹਿ ਦਿੱਤੀ ਕਿ ਬਈ 2 ਮਹੀਨੇ ਹੋਏ, 4 ਮਹੀਨੇ ਹੋਏ, ਸੂਈ ਨੂੰ ਸਮਾਂ ਜਿੰਨਾ ਮਰਜ਼ੀ ਰੱਖ ਲਿਓ ਜੀ। ਦੁੱਧ 7 ਕਿਲੋ ਆ, 15 ਦਿਨ ਮਾਲਕਾਂ ਨੇ ਕਿਹਾ ਕਿ AI ਹੋਈ ਨੂੰ ਸਮਾਂ ਹੋ ਗਿਆ ਜੀ, ਪਰ ਆਪਾਂ ਖਾਲੀ ਲਈ ਆ ਤੇ ਖਾਲੀ ਮੰਨ ਕੇ ਹੀ ਦੇਣੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਵਜਨ ਵਜੂਦ ਵਾਲੀ ਆ ਜੀ। ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਜੀ 22,000 ਕਰ ਦਿਆਂਗੇ ਜੀ।
ਹੋ ਜੂ ਲੈਸ ਜੀ?
ਬਾਕੀ ਆਪਾਂ ਮੁੱਲ ਵੀ ਓਨਾ ਕੀ ਮੰਗਿਆ, ਅਗਲੇ ਦੀ ਕਿਸਮਤ ਜੇ ਰਹਿ ਗਈ ਫਿਰ ਕਹਾਣੀ ਕਿੱਧਰ ਨੂੰ ਜਾਣੀ ਹੈ ਨਾ।
ਠੀਕ ਹੈ ਜੀ, ਠੀਕ ਹੈ। ਫੇਰ ਤਾਂ ਦੁੱਗਣੇ ਦੀ, ਸਹੀ ਗੱਲ ਜੀ। 22,000 ਰੁਪਇਆ ਡਿਮਾਂਡ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ।
ਆਪਾਂ
ਅੱਗੇ ਵੀਰੇ 4 ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ, ਜਮਾ ਓਕੇ ਆ ਜੀ।
ਜੀ ਡਨ ਆ ਜੀ। ਬੱਚਾ ਕੀ ਦਿੱਤਾ?
ਬੱਚਾ ਮਗਰ ਵੱਛੀ ਆ, ਇਹ ਆਪਣੇ ਰਿਸ਼ਤੇ ਦੇ ਵਿੱਚੋਂ ਆਈ ਆ ਜੀ, ਜਿੱਗ ਦੀ ਧੀ ਜਿਹੜੀ ਵੱਛੀ ਆ ਮਗਰ।
ਠੀਕ ਹੈ ਜੀ।
ਬਾਕੀ ਉਸ ਲਈ ਕੈਮਰਾ ਮਾਰ ਦਿਓ।
ਹਾਂ, ਬਾਅਦ ਚ ਦਿਖਾ ਦਿੰਦੇ ਆ ਜੀ ਬੱਚੇ।
ਹਾਂਜੀ,
ਕਿੰਨਾ ਬੋਲਾ ਤਿਆਰ ਹੈ ਜੀ ਹੁਣ?
ਇਹ ਥੱਲੇ 15 ਕਿਲੋ ਬੋਲਾ ਤਿਆਰ ਆ ਜੀ।
ਜੋਕ ਕੇ ਦੇ ਦਾਂਗੇ।
ਮੈਂ ਕਹਿੰਦਾ ਭਾਵੇਂ 4 ਟਾਈਮ ਚੋਲੇ ਜੀ, ਗੱਲ ਹੀ ਕੋਈ ਨਹੀਂ, ਥਣਾਂ ਦੀ ਓਕੇ ਆ।
ਥਣਾਂ ਦੀ ਡਨ ਹੈ ਜੀ। ਠੀਕ ਹੈ, ਤੋਰ ਕੇ ਦਿਖਾ ਦੇ। ਸੂਆ ਦੂਜਾ ਸੂਈ ਹੈ ਜੀ। ਬਾਈ ਦੇ ਦੱਸਣ ਮੁਤਾਬਕ 4 ਦਿਨ ਹੋ ਗਏ ਸੂਈ ਨੂੰ, ਜੇਰ ਡਨ ਆ ਜੀ। ਜੇਰ ਵੀ ਡਨ ਹੈ ਜਮਾ ਜੀ, ਥਣਾਂ ਦੀ ਵੀ ਡਨ ਆ।
ਹਾਂ, ਜਮਾ ਓਕੇ ਓਕੇ ਜੀ।
ਠੀਕ ਹੈ ਬਾਈ। 4 ਦਿਨਾਂ ਦੀ ਸੂਈ ਥੱਲੇ 15 ਕਿਲੋ ਨੈਟ ਬੋਲਾ ਤਿਆਰ ਆ ਜੀ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ। ਵਜਨ ਵਜੂਦ ਦੀ ਬੜੀ ਚੰਗੀ ਹੈ ਜੀ। ਬਾਕੀ ਸੇਵਾ ਕੌਰ ਮਾਲਕਾਂ ਦੀ ਚੰਗੀ ਸੀਗੀ, ਤੁਹਾਨੂੰ ਦੱਸ ਹੀ ਰਹੀ ਹੈ ਜੀ। ਕੋਈ ਐਂ ਨਹੀਂ ਬਈ ਲੱਸੀ ਨਹੀਂ, ਫਿੱਕੀ ਨਹੀਂ, ਹਾਈਟ ਵੀ ਚੰਗੀ ਹੈ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ। ਮਗਰ ਬਾਈ ਦੱਸਦਾ ਜਿੱਗ ਦੀ ਧੀ ਆ ਜੀ। ਸੀਮਨ ਚੰਗਾ ਲੱਗਿਆ ਸੀ, ਜਿੱਗ ਸੀਮਨ ਤੁਹਾਨੂੰ ਪਤਾ ਹੀ ਆ। ਜਿਹੜੀ ਬੈਠੀ ਆ ਬਾਈ ਇਹੀ ਆ?
ਹਾਂਜੀ, ਬੈਠੀ ਆ ਜੀ।
ਕੁਆਲਿਟੀ ਚੈੱਕ ਕਰੋ ਜੀ ਬੱਚੇ ਦੀ, ਮਗਰ ਬੱਚਾ ਵੱਛੀ ਆ ਜਾਂਦੀ ਆ। ਕਿੰਨਾ ਬਾਜੂ ਵੀਰੇ ਦੁੱਧ ਜੀ?
ਦੁੱਧ ਜੀ 20 ਕਿਲੋ ਆਰਾਮ ਨਾਲ ਪਾਉਣਾ ਚਾਹੀਦਾ, ਜਿਹੜਾ ਚੌਥੇ ਦਿਨ ਸੂਈ ਥੱਲੇ 15 ਕਿਲੋ ਬੋਲਾ 14 ਕਿਲੋ ਦੇਈ ਜਾਂਦੀ ਆ।
ਡਿਮਾਂਡ?
20 ਕਿਲੋ ਬਾਹਲਾ ਨਹੀਂ।
ਡਿਮਾਂਡ ਜੀ?
ਡਿਮਾਂਡ ਇਹਦੇ 65,000 ਜੀ, ਕਰ ਦਿਆਂਗੇ ਜੀ।
ਹੋ ਜੂ ਲੱਸ। 65,000 'ਚ ਤੁਹਾਨੂੰ ਦੋ ਨਗ ਮਿਲ ਜਾਣੇ ਆ ਜੀ। 15 ਕਿਲੋ ਬੋਲਾ ਆਪਦਾ ਜੋਕ ਕੇ ਲੈ ਜਾਓ ਜੀ। ਅੱਗੇ ਵੀਰੇ ਆ ਗਈ 5 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਫਾਰਮ ਚੋਂ ਲਈ ਆਪਾਂ, ਦੂਜਾ ਸੂਆ ਸੂੰਦੀ ਆ।
ਠੀਕ ਹੈ ਬਾਈ।
ਹਜੇ 5 ਦਿਨ, 4-5 ਦਿਨ ਮੁਤਾਬਕ, ਕਾਪੀ ਮੁਤਾਬਕ ਹਜੇ ਬਾਕੀ ਆ।
ਥੋੜ੍ਹੀਆਂ ਭਲਾਂ ਕਰੀ ਫਿਰਦੀ ਹੈ ਨਾ ਜੀ।
ਉਹ ਜੀ ਬੈਠਣ ਬੂਠਣ ਨਾ ਹੋ ਜਾਂਦੀ, ਹੋਰ ਉਹ ਇੰਨੀ ਕੋਈ ਗੱਲ ਉਹ ਪੋਲੀ ਪਈ ਆ ਜੀ ਕੋਈ ਹੋਈ ਜੀ।
ਠੀਕ ਹੈ ਜੀ। ਕੀ ਰਿਕਾਰਡ ਆ ਜੀ ਇਹਦਾ?
ਇਹਦਾ ਰਿਕਾਰਡ ਆ ਜੀ ਪਹਿਲੇ ਸੂਏ ਦਾ 26 ਕਿਲੋ ਦਾ ਫਾਰਮ ਦਾ।
ਪਹਿਲੇ ਸੂਏ ਦਾ।
ਹਾਂਜੀ ਹਾਂਜੀ, ਉਹਨਾਂ 26 ਕਿਲੋ ਪਹਿਲੇ ਸੂਏ ਦਿੱਤਾ ਇਹਨੇ।
ਠੀਕ ਹੈ ਬਾਈ।
ਐਤਕੀ ਹੁਣ ਜਿਵੇਂ ਪਹਿਲੀ ਗੱਲ ਆ ਜੀ, ਹੁਣ ਗਰਮੀ ਦਾ ਗਈ, ਹੁਣ ਗਾਂ ਦੁੱਧ ਗਾਂ ਜਿਹੜਾ ਮੌਸਮ ਆ ਬਹੁਤ ਸਹੀ ਆ ਰਿਹਾ।
ਠੀਕ ਹੈ, ਬਹੁਤ ਸਹੀ ਆ ਰਿਹਾ ਜੀ।
ਹਾਂਜੀ,
ਤੇ ਬਾਈ ਸੀਮਨ ਰਿਕਾਰਡ ਜੀ ਇਹਦਾ?
ਸੀਮਨ ਦਾ ਨਹੀਂ ਆਪਾਂ ਜਿਹੜਾ ਪਤਾ ਹੁੰਦਾ ਜੀ ਉਹਦਾ ਆਪਣੇ ਘਰ ਰਿਸ਼ਤੇਦਾਰ ਵਿੱਚੋਂ ਆਈ ਕਰਕੇ ਅੱਗੇ ਜਿੰਨਾ ਮਰਜ਼ੀ ਅਗਲਾ ਪਿੱਛੋਂ ਤੱਕ ਵੀਡੀਓ ਚੱਕ ਲਿਆ ਆਪਣੀਆਂ, ਆਪਾਂ ਕਿਤੇ ਜੋ ਜਿਹੜਾ ਹੁੰਦਾ ਉਹ ਦੱਸਦੇ ਆ।
ਹਾਂਜੀ,
ਇਹਦਾ ਡਾਕਟਰ ਦਾ ਨੰਬਰ ਵੀ ਦੇ, ਡਾਕਟਰ ਨਾਲ ਅਗਲਾ ਗੱਲ ਵੀ ਕਰ ਸਕਦਾ ਹੈ ਤੇ ਘਰ ਆ ਇਹਨਾਂ ਵੀ ਗੱਲ ਕਰ ਸਕਦਾ ਹੈ, ਇਹ ਨਹੀਂ ਗੱਲ।
ਠੀਕ ਹੈ, ਠੀਕ ਹੈ, ਤੋਰ ਕੇ। ਠੀਕ ਹੈ, ਤੋਰ ਕੇ ਦਿਖਾ ਦੀ ਬਾਈ।
ਸੂਆ ਦੂਜਾ ਸੂੰਦੀ ਹੈ ਜੀ, ਡੇਟ ਮੁਤਾਬਕ ਹਫਤਾ ਪਿਆ, 2-4 ਦਿਨ ਵੱਧ ਵੀ ਲਿਜਾ ਸਕਦਾ ਜਾਂ ਘੱਟ ਵੀ ਲਿਜਾ ਸਕਦਾ।
ਪਰ ਫਾਰਮ ਵਾਲੇ ਵੈਸੇ ਸੀਮਨ ਚੰਗਾ ਹੀ ਭਰਾਉਂਦੇ, ਤਕਰੀਬਨ ਮਾੜਾ ਨਹੀਂ ਭਰਾਉਂਦੇ, ਆਪਾਂ ਨੂੰ ਗੱਲ ਦਾ ਪਤਾ।
ਮਾੜਾ ਨਹੀਂ ਭਰਾਉਂਦੇ ਹੁੰਦੇ, ਸਹੀ ਗੱਲ ਹੈ। ਵਜਨ ਵਜੂਦ ਤੇ ਕੱਦ ਕਾਠ ਦੀ ਪੂਰੀ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ।
ਇੱਧਰ ਨੂੰ ਤੋਰ ਦੇ।
ਹਵਾਨਾ ਸੋਹਣਾ, ਥੋੜੀਆਂ ਜਿਹੀਆਂ ਭਲਾਂ ਕਰੀ ਫਿਰਦੀ ਹੈ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਨਹੀਂ, ਸ਼ਾਂਖ ਨਹੀਂ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ ਜੀ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਥੋੜੀਆਂ ਜਿਹੀਆਂ ਭਲਾਂ ਪਸ਼ੂ ਕਰ ਹੀ ਜਾਂਦਾ ਜੀ ਪਹਿਲੇ ਦੂਜੇ ਸੂਏ, ਬਾਕੀ ਵਜਨ ਵਜੂਦ ਵੀਰੇ ਚੰਗਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ 70,000 ਜੀ।
ਕੁਝ ਲੈਸ ਜੀ ਇਹਦੀ ਡਿਮਾਂਡ 70,000 ਰੁਪਏ ਵਿੱਚੋਂ ਲੈਸ ਹੋ ਜੂ।
ਕਰ ਦਿਆਂਗੇ ਜੀ।
ਤੇ ਬਾਈ ਠੰਡੀ ਸੀਲ ਪੂਰੀ ਹੈ ਜੀ?
ਠੰਡੀ ਸੀਲ ਪੂਰੀ ਹੈ ਜੀ। ਬਾਕੀ ਆਪਾਂ ਨੂੰ ਪਤਾ ਸ਼ਹਿਰ ਸ਼ਹਿਰ ਚ ਆਉਂਦੀ ਆ, ਜਿਵੇਂ ਐਡੀਆਂ ਐਡੀਆਂ ਮੰਨ ਕੇ ਚੱਲ ਵੀ ਵਹਿੜਾ ਕਿਸੇ ਨੇ ਮੁੱਲ 70 ਨਹੀਂ ਸੀ ਕਰਨਾ, ਇਹ ਹੋਰ ਵਪਾਰੀ ਕੋਲੇ ਹੁੰਦੇ 80 85 ਮੁੱਲ ਹੋਣਾ ਸੀਗਾ।
ਯਾਰ ਸ਼ਾਇਦ। ਹਾਂਜੀ, ਤੇ ਬਾਕੀ ਬਾਈ ਜਿੱਦੇ ਤਿਆਰ ਹੋ ਗਈ ਉਹਦੇ ਮੁੱਲ 'ਚ ਨਹੀਂ ਮਿਲਣੀ, ਉਹਦੇ ਤਾਂ ਡਿਮਾਂਡ ਹੋਰ ਹੀ ਹੋਣੀ ਆ।
ਇਹ ਹਾਂ ਬਸ ਗੱਲ ਇਹੀ ਹੈ ਜੀ। ਇਹ ਚਲੇ ਆਉਂ ਆ ਜੀ, ਗੰਗਾ ਵਗਦੀ ਚੰਗੀ ਆ, ਚਲ ਕੱਲ ਆਈਆਂ ਅੱਜ ਤੋਰਤੀਆਂ।
ਸਹੀ ਗੱਲ ਹੈ ਜੀ, ਚੱਲਦੀ ਚੰਗੀ ਆ।
ਹਾਂਜੀ,
ਇਹਦੇ 70,000 ਰੁਪਇਆ ਡਿਮਾਂਡ ਵਿੱਚੋਂ ਲੈਸ ਹੋ ਜਾਊਗਾ। ਅੱਗੇ ਬਈ ਆ ਗਿਆ 6 ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹਦੀ ਦੂਜਾ ਸੂਆ,
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਦਿਨ ਹੋ ਗਿਆ ਅੱਜ ਚੌਥਾ ਦਿਨ, ਵੱਛੀ ਆ ਜੀ ਮਗਰ, ਵੱਛੀ, ਹਾਂਜੀ।
ਬੱਚਾ ਕੀ ਹੈ ਜੀ ਇਹਦੇ ਮਗਰ ਵੀ ਬੱਚਾ ਵੱਛੀ ਹੈ, ਦੋਨਾਂ ਮਗਰ ਬੱਚਾ ਵੱਛੀਆਂ ਹੀ ਹੈ, ਚੈੱਕ ਕਰ ਸਕਦੇ ਹੋ। ਕ੍ਰੋਸ ਅੰਗ ਆ ਜਾਂਦੀ ਵੱਛੀ ਤੇ।
ਅਗਲਾ ਦੁੱਧ ਮੰਨ ਲੇ ਜੀ, ਬੋਲਾ ਮੰਨ ਲੇ, 20 ਕਿਲੋ ਤੋਂ ਬਾਹਰ 21 22 ਕਿਲੋ ਤਿਆਰ ਆ।
ਹਾਂਜੀ, ਅੱਜ
ਹਾਂ ਖੁੱਲਾ 20 ਕਿਲੋ, 20 ਕਿਲੋ ਤਾਂ ਐਂ ਜਾਂ ਗਾਰੰਟੀ ਲੈ ਲੇ ਤੇ ਚਾਹੇ ਕੰਡਾ ਬਾਲਟੀ ਨਾਲ ਚੱਕੀ ਜਾਵੇ।
ਹਾਂਜੀ ਘਰੋਂ ਜੋਕ ਕੇ ਦੇਣਾ,
ਹਾਂ ਘਰੋਂ ਜੋਖ ਕੇ ਦਿਆਂਗੇ ਜੀ।
ਥਣਾਂ ਦੀ ਡਨ ਹੈ ਜੀ।
20 ਤੋਂ ਜੇ 19.5 ਵੀ ਰਹਿ ਗਿਆ ਤਾਂ ਹੋਰ ਦੱਸੋ ਜੀ।
ਠੀਕ ਹੈ ਜੀ, 20 ਤੋਂ ਬਾਹਰ ਹੀ ਨਿਕਲੋ, 20 ਮੰਨ ਕੇ ਆਵੇ।
ਹਾਂ ਬਾਹਰ ਹੀ ਨਿਕਲੂਗਾ ਜੀ, 21 ਨਿਕਲੇ 21.5 ਨਿਕਲੇ ਬਾਹਰ ਹੀ ਨਿਕਲੂਗਾ, ਪਰ ਆਪਾਂ 20 ਦੀ ਗਾਰੰਟੀ ਦਿੰਦੇ ਆ।
ਠੀਕ ਹੈ,
ਤੇ ਦੁੱਧ 25 ਕਿਲੋ ਰਾਣਾ ਖੁੱਲਾ ਦੇਊਗੀ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਚੌਥੇ ਪੰਜਵੇਂ ਦਿਨ ਦੀ ਸੂਈ ਇੰਨੇ ਦੁੱਧ ਤੇ ਖੜੀ ਆ, 25 ਕਿਲੋ ਬਾਹਲਾ ਨਹੀਂ ਇਹਨੂੰ।
ਤੋਰ ਕੇ ਦਿਖਾ ਦੀ ਬਾਈ।
ਹਾਂ ਤੋਰ ਦੇ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, 4 ਦਿਨ ਹੋ ਗਏ ਸੂਈ ਨੂੰ। ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ।
ਬਾਕੀ ਥੋੜਾ ਜਿਹਾ ਉਹੋ ਜਿਹੇ ਘਰੋਂ ਆਈ ਆ, ਮੰਨ ਕੇ ਚੱਲ ਤਾਂ ਥੋੜਾ ਜਿਹਾ ਜੇ ਹਜੇ।
ਚੰਗੇ ਸੇਵਾ ਵਾਲੇ ਘਰੋਂ ਹੁੰਦੀ ਤਾਂ ਬਈ ਗੱਲਬਾਤ।
ਹਾਂਜੀ ਹਾਂ ਹਾਂ, ਇਹ ਹੁਣ ਚਾਰ ਚੂਰ ਤੇ ਕਿਸੇ ਕੋਲੇ ਜਾਵੜੀ ਜੀ, ਗੱਲਾਂ ਹੋਰ ਹੋ ਜਾਣੀਆਂ।
ਸਹੀ ਗੱਲ ਹੈ ਜੀ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ ਉਹ 20 ਕਿੱਲੋ ਆ, 2 ਟਾਈਮ 4 ਟਾਈਮ 6 ਟਾਈਮ। ਬਾਈ ਕਹਿੰਦਾ ਮੇਰੇ ਘਰੇ ਜੋਕ ਕੇ ਲੈ ਜੇ ਜੀ, ਕੰਡਾ ਬਾਲਟੀ ਆਪਦਾ ਨਾਲ ਲੈ ਕੇ ਆਵੇ। ਹਵਾਨੇ ਦੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਕੜਮਾ, ਥੋੜ੍ਹੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਹੈ ਜੀ, ਤਾਂ ਕਰਕੇ। ਤੇ ਜੇ ਬਾਈ ਕਹਿੰਦਾ ਸੇਵਾ ਵਾਲੇ ਘਰੇ ਹੁਣ ਜਾ ਵੜੀ ਦੁੱਧ ਵਾਲੀ ਤਾਂ ਧੰਨ ਧੰਨ ਕਰਾ ਦੂ। ਬੱਚਾ ਮਗਰ ਵੱਛੀ ਆ। ਇਹਦੀ ਡਿਮਾਂਡ ਫਿਰ?
ਇਹਦਾ ਹੀ ਮੁੱਲ 70 ਹੀ ਆ ਜੀ। ਅਗਲਾ ਆਪਾਂ ਉਹ ਨਹੀਂ ਕੀਤਾ ਜਿਵੇਂ ਹੁਣ ਇਹਦਾ ਮੁੱਲ 85 ਕਰਦੇ, ਵੇੜ ਭਾਵੇਂ 75 ਦੀ ਵਿਕਦੀ ਵਿਕਦੀ, ਆਪਾਂ ਨੂੰ ਵੀ ਪਤਾ ਇਹ ਗੱਲ ਦਾ ਇੰਨੇ ਦੁੱਧ ਨਾਲ, ਪਰ ਆਪਾਂ ਮੁੱਲ ਜਾਇਜ਼ ਹੀ ਕੀਤਾ, ਅਗਲਾ ਭਕਾਈ ਨਾ ਕਰੇ ਹਨਾ।
ਠੀਕ ਹੈ ਜੀ,
ਹਾਂ।
70,000 ਚੋਂ ਮਾਨਦਾਨ ਹੋ ਜਾਊਗਾ ਜੀ। ਜਿਹਨੂੰ ਨਗ ਫਿੱਟ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।